ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਹੈ, ਉਸ ਤਹਿਤ ਸਾਡੇ ਮਾਨਯੋਗ ਐਸ.ਐਸ.ਪੀ ਡਾਕਟਰ ਪ੍ਰਗਿਆ ਜੈਨ ਜੀ ਆਈ.ਪੀ.ਐਸ. ਜੀ ਦੀ ਰਹਿਨੁਮਾਈ ਹੇਠ ਜਿਹੜਾ ਫਰੀਦਕੋਟ ਵਿੱਚ ਲਗਾਤਾਰ ਅਸੀਂ ਕਾਫੀ ਵੱਡੀਆਂ ਜਿਹੜੀਆਂ ਡਰੱਗਸ ਦੀਆਂ ਜਿਹੜੀਆਂ ਰਿਕਵਰੀਆਂ ਕਰ ਚੁੱਕੇ ਹਾਂ। ਐਸੇ ਹੀ ਤਹਿਤ ਕੱਲ ਸਾਡੇ ਸੀਆਈਏ ਸਟਾਫ ਦੇ ਸਬ ਇੰਸਪੈਕਟਰ ਚਰਨਜੀਤ ਸਿੰਘ ਨੂੰ ਉਸ ਟਾਈਮ ਬਹੁਤ ਵਧੀਆ ਸਫਲਤਾ ਮਿਲੀ, ਜਦੋਂ ਨਵਾਂ ਕਿਲ੍ਹਾ ਰੋਡ ਤੇ ਸ਼ਮਸ਼ਾਨ ਘਾਟ ਨੇੜੇ ਇੱਕ ਫਾਰਚੂਨਰ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਗਿਆ ਤਾਂ ਜਿਸ ਦੇ ਵਿੱਚ ਤਿੰਨ ਨੌਜਵਾਨ ਲੜਕੇ ਮਿਲੇ ਤੇ ਜਦੋਂ ਇਸ ਗੱਡੀ ਦੀ ਸਰਚ ਕੀਤੀ ਗਈ ਤਾਂ ਇਸ ਗੱਡੀ ਦੇ ਵਿੱਚੋਂ 50 ਗ੍ਰਾਮ ਸਾਨੂੰ ਹੈਰੋਇਨ ਬਰਾਮਦ ਹੋਈ। ਤੇ ਜਿਹੜੇ ਇਸ ਦੇ ਵਿੱਚ ਜਿਹੜੇ ਨੌਜਵਾਨ ਜਿਹੜੇ ਫੜੇ ਗਏ ਨਸ਼ੇ ਨਾਲ ਸੰਬੰਧਿਤ ਲੜਕੇ ਸੀਗੇ, ਉਹਦੇ ਵਿੱਚ ਇੱਕ ਨਿਰੰਜਨ ਸਿੰਘ ਸੀ ਜੋ ਸਾਡੇ ਕੰਮੇਆਣਾ ਫਰੀਦਕੋਟ ਦਾ ਰਹਿਣ ਵਾਲਾ ਸੀ ਤੇ ਇਸ ਤੇ ਵੀ ਪਹਿਲਾਂ ਇੱਕ ਮੁਕੱਦਮਾ ਦਰਜ ਸੀ। ਤੇ ਦੂਸਰਾ ਮਨਦੀਪ ਸਿੰਘ, ਇਹ ਵੀ ਕੰਮੇਆਣਾ ਜ਼ਿਲ੍ਹਾ ਫਰੀਦਕੋਟ ਨਾਲ ਸੰਬੰਧਿਤ ਲੜਕਾ ਫੜਿਆ ਗਿਆ ਹੈ, ਇਸ ਤੇ ਵੀ ਪਹਿਲਾਂ ਇੱਕ ਨਸ਼ੇ ਦਾ ਮੁਕੱਦਮਾ ਦਰਜ ਹੈ। ਤੇ ਤੀਸਰਾ ਜਿਹੜਾ ਪ੍ਰਦੀਪ, ਇਹ ਵੀ ਬਾਜੀਗਰ ਬਸਤੀ ਫਰੀਦਕੋਟ ਦਾ ਨਿਵਾਸੀ ਹੈ ਤੇ ਇਸ ਤੇ ਪਹਿਲਾਂ 6 ਮੁਕੱਦਮੇ ਵੱਖ-ਵੱਖ ਧਾਰਾਵਾਂ ਦੇ ਦਰਜ ਨੇ। ਇਹ ਜਿਹੜਾ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਸੀ, ਇਹ ਪਹਿਲਾਂ ਹੀ ਇਹ ਕਾਫੀ ਵਾਰੀ ਜੇਲ੍ਹ 'ਚ ਜਾ ਚੁੱਕੇ ਨੇ ਤੇ ਅਸੀਂ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਅੱਜ ਹੀ ਪੇਸ਼ ਕਰ ਰਹੇ ਹਾਂ ਤੇ ਪੇਸ਼ ਕਰਨ ਤੋਂ ਬਾਅਦ ਅਸੀਂ ਇਸ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਅਤੇ ਜਿਸ ਤੋਂ ਇਹਨਾਂ ਨੇ ਸਪਲਾਈ ਲਿਆਂਦੀ, ਅਸੀਂ ਉਸ ਨੂੰ ਵੀ ਇਸ ਮੁਕੱਦਮੇ ਵਿੱਚ ਨਾਮਜ਼ਦ ਕਰਾਂਗੇ ਅਤੇ ਸਾਡੇ ਏਰੀਏ ਜਾਂ ਫਰੀਦਕੋਟ ਵਿੱਚ ਜਿੱਥੇ-ਜਿੱਥੇ ਇਹ ਅੱਗੇ ਸਪਲਾਈ ਕਰਦੇ ਸੀ, ਉਹਨਾਂ ਨੂੰ ਵੀ ਅੱਗੇ ਜਿਹੜੇ ਛੋਟੇ ਲੈਵਲ ਦੇ ਜਿਹੜੇ ਵੇਚਦੇ ਸੀ, ਉਹਨਾਂ ਨੂੰ ਵੀ ਅਸੀਂ ਨੋਮੀਨੇਟ ਕਰਕੇ ਜਿਹੜੀ ਬਣਦੀ ਕਾਰਵਾਈ ਐਨਡੀਪੀਐਸ ਤਹਿਤ ਅਮਲ ਵਿੱਚ ਲਿਆਂਦੀ ਜਾਵੇਗੀ।